ਚਾਹ ਮੇਰੀ ਕਿਹੜੀ ਹੈ?
ਤੇਰੀ ਦਾ ਸਤਿ ਸ੍ਰੀ ਅਕਾਲ ਤਾਂ ਲਾ ਲਓ ਆਪਣੇ ਯਾਰਾਂ ਦੋਸਤਾਂ ਨੂੰ।
ਇਹ ਤਾਂ ਮੇਰੀ ਹੈ।
ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ।
ਹਾਂ ਵੀ ਮਿੱਤਰੋ, ਮਿੱਤਰੋ ਕੀ ਹਾਲ ਚਾਲ ਨੇ?
ਕੀ ਹਾਲ ਚਾਲ ਦੋਸਤੋ?
ਵਧੀਆ ਸਾਰੇ? ਚਲੋ ਅੱਜ ਵੈਸੇ ਸਾਡੇ ਕੋਲ ਕੋਈ ਬਲੌਗ ਨਹੀਂ ਸੀ ਹੈਗਾ ਬਣਾਉਣ ਨੂੰ,
ਚਾਹ ਪੀ ਲਓ।
ਅੱਜ ਰਸ਼ ਬਹੁਤ ਸੀ ਦੁਕਾਨ ਤੇ, ਹੁਣ ਵਿਹਲੇ ਹੋਏ, ਟਾਈਮ ਹੋ ਗਿਆ ਸਾਢੇ ਤਿੰਨ।
ਹਨਾ? ਹੂੰ ਟਾਈਮ ਨਹੀਂ ਲੱਗਿਆ ਬਣਾਉਣ ਦਾ ਸਵੇਰ ਦਾ, ਕੰਮ 'ਚ ਬਿਜੀ ਸੀ ਸਾਰੇ A to Z ਬੰਦੇ।
ਕੀ ਹੱਸਣ ਡਿਆ ਭਾਊ?
ਚਲੋ ਅੱਜ ਚਾਹ ਪੀਂਦੇ ਪੀਂਦੇ ਬਲੌਗ ਬਣਾਉਂਦੇ ਹਾਂ, ਚਾਹ ਪੀ ਕੇ ਖਾਂਦੇ ਹਾਂ ਤੁਹਾਨੂੰ।
ਦੇਖੋ, ਇਹ ਮੁੱਲ ਦੀ ਚਾਹ ਹੈ, ਘਰ ਵਾਲੀ ਨਹੀਂ।
ਨੈਬ ਪਰ ਚਾਹ ਸਵਾਦ ਬਣਾਉਂਦਾ ਸਾਡਾ ਨੈਬ ਬੰਦਾ ਵਧੀਆ ਹੈ।
ਕਦੇ ਮਿੱਠਾ ਵੱਧ, ਕਦੇ ਘੱਟ।
ਹਾਂ, ਕਦੀ ਸੇਕਾ ਜਾ
ਹਾਂ, ਬਾਕੀ ਤੁਸੀਂ ਰੰਗ ਦੇਖ ਕੇ ਜੱਜਮੈਂਟ ਦੇਖ ਸਕਦੇ ਹੋ ਵੀ ਇਹ ਵਧੀਆ ਬਣੀ ਹੋਈ ਹੈ ਗੱਡੀ ਆ।
ਸੇਕਾ ਜ਼ਿਆਦਾ ਲਵਾ ਦਿੰਦਾ ਪਤੰਦਰ ਕਈ ਵਾਰੀ, ਹਨਾ?
ਗਏ ਤਾਂ ਸਾਨੂੰ ਵੀ ਫਿੱਕੀ ਚਾਹ ਪਿਆ ਹੁੰਦਾ ਹੈ। ਸ਼ੂਗਰ ਦਾ,
ਮੰਗਾਨੇ ਅਸੀਂ ਬਾਬੂ ਵਾਸਤੇ ਆ, ਸਾਡਾ ਬਾਬੂ ਆ ਇੱਕ,
ਸਾਨੂੰ ਵੀ ਸ਼ੂਗਰ ਦਾ ਮਰੀਜ਼ ਬਣਾਉਣਾ ਪੈਣਾ।
ਚਲੋ ਕੋਈ ਗੱਲ ਨੀ। ਹੋਰ ਸਾਰੇ ਠੀਕ ਠਾਕ ਹੋ? ਵਧੀਆ।
ਹਨਾ।
ਕਿਵੇਂ
ਉਧਰ ਗੱਲ ਚੱਲ ਰਹੀ ਹੈ।
ਤੂੰ ਜਾਣਦੇ, ਧਿਆਨ ਅੰਦਰ ਰੱਖਿਆ ਕਰੋ ਵੀ ਆਪਣਾ ਦੁਕਾਨ ਦੇ ਬਾਹਰ ਧਿਆਨ ਨਹੀਂ ਰੱਖਣਾ ਬੱਬਲ ਰਾਏ, ਫੇਰ ਉਹੀ ਗੱਲਾਂ।
ਕਰਨ ਲੇਟ ਆਊ ਅੱਜ ਨਾ ਮੈਨੂੰ ਲੱਗਦਾ।
ਹਾਂ, ਲੇਟ ਆਊਗਾ
ਉਹਨੂੰ ਵੀ ਮਾਰ ਲਓ ਇੱਕ ਜਮੂਰੇ ਨੂੰ ਫੋਨ, ਚਾਹ ਪੀ ਲੂਗਾ।
ਉਹ ਪਤੰਦਰ, ਪਤਾ ਨਹੀਂ ਕਿੱਥੇ ਆ, ਉਹ ਲਾਪਤਾ ਹੀ ਰਹਿੰਦਾ।
ਹੋਰ
ਸਾਡੇ ਨਾਲ ਦਾ ਚੌਥਾ ਬੰਦਾ।
ਉਹਦੇ ਬਲੌਗ ਚੋਂ ਉਹਦੇ ਬਲੌਗ ਚੋਂ ਨੂੰ ਵੀ ਡਰਦਾ ਹੈ ਵੀ ਪਤਾ ਨਹੀਂ ਕੀ ਗੱਲ ਹੈ।
ਹੋਰ
ਉਹ ਬੰਦਾ ਪਤਾ ਕੀ ਕਹਿੰਦਾ, ਅਹੇ ਮੈਂ ਬਲੌਗ ਚ ਆਊਂਗਾ ਤੇ ਮੈਂ ਮਤਲਬ ਵਾਇਰਲ ਹੋ ਜਾਊਂਗਾ ਕਹਿੰਦਾ।
ਮੈਂ ਲਾਣਾ ਇੱਕ ਫੋਨ ਲਾਣਾ ਉਹਨੂੰ, ਦੇਖਦਾ ਜੇ ਚੱਕੂਗਾ।
ਲਾਹਾ ਫੋਨ ਚੁੱਕਦਾ ਕਿ ਨਹੀਂ।
ਮੌਸਮ ਅੱਜ ਠੰਡਾ, ਬਾਕੀ ਗੱਲ ਆ।
ਹੁਣੀ ਹੋਇਆ, ਸਵੇਰੇ ਨਹੀਂ ਸੀ ਹੈਗਾ, ਹੁਣੇ ਬੰਦ ਕਰਤਾ।
ਮੁੰਡੇ ਨੇ ਫੋਨ ਹੀ ਬੰਦ ਕਰਤਾ ਜੀ।
ਤੁਹਾਡਾ ਭਲਾ ਹੋ ਜਾਏ, ਭੱਜ ਤੇ ਨਹੀਂ ਗਿਆ ਉਹ
ਦੇਖੋ।
ਬਾਊ? ਬੰਦਾ ਭੱਜ ਗਿਆ ਆਪਣਾ, ਉਹਨੇ ਫੋਨ ਹੀ ਬੰਦ ਕਰਤਾ ਦਾ ਹੈ।
ਘਟਾ ਦੇਣਾ ਬਹੁਤ
ਕਾਹਦੇ ਤੇ ਚਾਹ ਪੀ ਲਿਆ ਬਾਊ?
ਉਧਰ ਹੀ ਦੇਖ ਤਾਂ ਹੀ ਇੱਥੇ ਵਾਹ ਗੱਲ।
ਉਹ ਪਹਿਲਾਂ ਤਾਂ ਇੱਥੇ ਸੀ, ਭੱਜ ਗਿਆ, ਪਤਾ ਨਹੀਂ ਕਿੱਧਰ ਗਿਆ ਉਹ।
ਕੀ ਸੁਣਿਆ ਸਵਾਦ ਆਏਗਾ।
ਫੋਨ ਹੀ ਬੰਦ ਕਰਤਾ ਉਹਨੇ ਤੇ ਬਾਹਰ ਜਾ ਕੇ।
ਤਾਂ ਹੀ ਸੁੱਕ
ਟੈਨਸ਼ਨ ਨਾ ਲੈ ਬਾਊ, ਤੈਨੂੰ ਦਸ ਰੁਪਏ ਨਹੀਂ ਪੈਣ ਦਿੰਦੇ, ਚਾਹ ਭਾਵੇਂ ਤਿੰਨੇ ਵੰਡ ਕੇ ਪੀ ਲਈਏ ਅਸੀਂ, ਤੇਰੀ ਚਾਹ ਨਹੀਂ ਖਰਾਬ ਜਾਣ ਦਿੰਦੇ।
ਜੀ।
ਓਏ ਬਾਊ ਜੀ ਕਹਿੰਦੇ ਦਸ ਰੁਪਏ ਦੋ ਚਾਹ ਦੇ।
ਮੰਮੀ ਦੇਖ ਰਹੀ ਹੈ ਲੱਛੀ।
ਉਹ ਹੈਲੋ, ਬਾਊ ਜੀ ਕਹਿੰਦੇ ਦਸ ਰੁਪਏ ਦੋ ਚਾਹ ਦੇ। ਮੈਂ ਕਿਹਾ ਚਾਹ ਨਹੀਂ ਖਰਾਬ ਹੋਣ ਦਿੰਦੇ, ਭਾਵੇਂ ਗਲਾਸਾਂ 'ਚ ਪਾ ਲਈਏ ਵੰਡ ਕੇ।
ਨਾ ਚਾਹ ਮੈਂ ਕੱਲਾ ਹੈਗਾ, ਚਾਹੇ ਚਾਰ ਗਲਾਸ ਪਿਆ ਦੋ।
ਹਾਂ, ਬਾਪੂ ਨੂੰ ਅੰਦਰ ਪੁੱਛ ਲਓ, ਡ੍ਰਿਪ ਲੱਗ ਰਹੀ ਇਹਦੇ।
ਉਹਨੂੰ ਡ੍ਰਿਪ ਤੇ ਲਵਾ ਲੈਂਦੇ, ਚਾਹ ਪਿਆ ਉਹਨੂੰ।
ਪਾਣੀ ਨਹੀਂ ਪੈਣਾ ਬਾਪੂ ਨੂੰ ਤੂੰ।
ਖੂਨ ਦੇ ਵਿਚਾਰੇ ਦੇ ਅੱਗੇ ਘਾਟੇ। ਖਾਣ ਨੂੰ ਨਹੀਂ ਲਿਆਂਦਾ ਯਾਰ ਅਨਾਜ ਕੋਈ ਨਮਕੀਨ ਨਮਕੂਨ ਨਾ।
ਹੂੰ, ਚਾਹ ਤਾਂ ਠੰਡੀ ਹੋ ਗਈ ਹੁਣ ਕੀ ਹਾਂ ਚਾਹ ਹੋਰ ਇਸ ਬੁਲਾਓ ਨੂੰ।
ਚੱਕ ਹੋਰ ਅਸੀਂ ਦਾ ਪਲਾਨ ਕਰੋ।
ਉਹ ਆਰ ਐਸ ਦੀ ਫਰੂਟੀ।
ਚਾਹ ਪਿਲਾਓ ਜਾਂ ਚਾਹ ਪੀ, ਇੱਕ ਕੱਪ ਚਾਹ ਪੀ ਲੈ। ਅੱਛਾ, ਇਹ ਚਲੋ ਬੰਦਾ।
ਬੱਬਲ ਸਾਡਾ ਚਾਹ ਦਾ ਸ਼ੌਕੀਨ ਹੈ ਪੂਰਾ। ਪਤੰਦਰ ਨੇ ਇੱਕ ਗਲਾਸ ਰੱਖਤਾ, ਦੂਜਾ ਚੁੱਕ ਲਿਆ, ਉਹ ਉਹਦੀ ਵੇਟ ਵੀ ਨਹੀਂ ਕੀਤੀ ਵੀ ਉਹ ਪੀਊਗਾ।
ਆਓ ਜੀ।
ਚਲੋ ਦੇ ਆ।
ਹੈਂ? ਹਾਂਜੀ ਬਾਈ।
ਹਾਂਜੀ ਹਾਂ, ਪੁੱਛ ਬਾਪੂ ਨੂੰ ਕੀ ਲੈਣਾ ਓਏ।
ਹਾਂਜੀ ਬਾਪੂ ਜੀ।
ਬਿਲਕੁਲ ਤੇ
ਕੋਈ ਨਹੀਂ, ਦੇਖਦੇ ਆ ਰਿਪੋਰਟ। ਲਿਆ ਉਰਾਂ ਲਿਆ।
ਚਲਾਇਓ ਬੋਲੂਗਾ।
ਯੂਰਿਕ ਜੀ ਕਰਨਾ ਗੱਲ ਯਾਰ।
ਕੋਈ ਗੱਲ ਨਹੀਂ।
ਥੋੜਾ ਯੂਰੀਆ
ਸਿਰਮ ਕੋਲੇਸਟ੍ਰੋਲ ਬਾਪੂ, ਯੂਰੀਆ ਵੱਧ ਰਿਹਾ ਤੇਰਾ, ਕੋਲੇਸਟ੍ਰੋਲ ਠੀਕ ਹੈ।
ਕੱਲੀ ਯੂਰੀ ਕੈਸਟਰੋਲ ਦੀ ਕਰਾਈ। ਅੱਛਾ।
ਕੋਲੇਸਟ੍ਰੋਲ ਨਾ ਮਾਤਰ, ਐਡੀ ਖਾਸ ਗੱਲ ਨਹੀਂ ਹੈਗੀ। ਕ- ਤਕਲੀਫ ਕੀ ਕੀ ਹੈ?
ਉਹ ਦਰਦ ਹੈ ਵੈਸੇ ਬਾਹਾਂ ਚ ਤੇ ਬਹੁਤ ਜ਼ਿਆਦਾ ਹੈ ਥੋੜਾ।
ਬਾਹਾਂ 'ਚ ਦਰਦ ਹੈ? ਕੋਈ ਗੱਲ, ਯੂਰੀਆ ਕਰਕੇ ਹੈ, ਯੂਰੀਆ ਜ਼ਿਆਦਾ ਵੱਧ ਰਿਹਾ ਤੇਰਾ।
ਅੱਛਾ।
ਹੂੰ ਕੋਈ ਨਹੀਂ, ਬਾਪੂ ਨੂੰ ਦਵਾਈ ਦੇ, ਜੈਰਿਕ ਤਿੰਨ ਸੌ, ਇੱਕ ਸੌ ਵੀਹ ਐਮ ਜੀ ਤੇ ਐਸ ਰੁਪਏ ਐਸ ਰੁਪਏ ਸਵੇਰੇ ਸ਼ਾਮ, ਜੈਰਿਕ ਤਿੰਨ ਸੌ ਇੱਕ ਟਾਈਮ ਤੇ ਇੱਕ ਸੌ ਵੀਹ ਐਮ ਜੀ ਵੀ ਇੱਕ ਟਾਈਮ ਹੈ।
ਐਸ
ਬਾਕੀ ਮਿੱਠਾ ਮੁੱਠਾ ਘੱਟ, ਪਾਣੀ ਪੂਣੀ ਵੱਧ ਪੀਓ, ਤਲੀ ਫਲੀ ਚੀਜ਼ ਬੰਦ, ਚਿਕਨਾਹਟ ਵਾਲੀ ਚੀਜ਼ਾਂ ਘਟਾਓ।
ਠੀਕ
ਜਿਹੜਾ ਥੋੜ੍ਹਾ ਜਿਹਾ ਖੂਨ ਗਾੜਾ ਹੋ ਰਿਹਾ, ਉਹ ਆਪ ਹੀ ਸੈੱਟ ਹੋ ਜਾਊਗਾ।
ਠੀਕ।
ਠੀਕ ਹੈ,
ਆਇਲੈਂਡਰ।
ਸਮਝਾ ਦਿਓ ਬਾਪੂ ਨੂੰ ਚੰਗੀ ਤਰ੍ਹਾਂ।
ਇਹ ਜ਼ਿਆਦਾ ਜ਼ੋਰ ਦੇ ਰਹੀ ਹੈ।
ਨਹੀਂ, ਉਹਨੇ ਐਂਡ ਤੇ ਆ ਕੇ ਐਂ ਕਹਿ ਦੇਣਾ ਵੀ ਕੁੜੀ ਤਾਂ ਜਵਾਖੜੀ ਦੀ, ਤੁਸੀਂ ਦੇਖਣਾ ਦੀ।
ਗੱਲ ਸਹੀ ਹੈ।
ਉਹਦਾ ਕੀ ਜਵਾਬ ਦਾ ਤੁਸੀਂ ਦੇਖ ਕੇ ਦੇਖੋ। ਹਾਂ ਜੀ।
ਹਾਂ, ਮੇਰੀ ਆ ਗਈ ਬਈ।
ਸਹੀ ਗੱਲ ਹੈ। ਨਹੀਂ, ਫਰਜ਼ ਤੇ ਬਣਦਾ ਇੱਕ ਵਾਰ ਵੀ ਸੁਨੇਹਾ ਲਾਉਣਾ।
ਹਾਂ ਇਸ ਨਾਲ
ਹਾਂ,
ਵਿੱਕੀ, ਤੁਸੀਂ ਆਪਣੇ ਯਾਰਾਂ ਦੋਸਤਾਂ ਨੂੰ ਸੁਣਾਓ ਕੋਈ ਗੱਲਬਾਤ, ਦੱਸੋ ਵੀ। ਚੁੱਪ ਚਪੀਤੇ ਬੈਠੇ ਤੁਸੀਂ ਅੱਜ।
ਤੁਸੀਂ ਦੱਸੋ, ਅੱਜ ਹੈ ਨਹੀਂ ਕੁਝ ਬੋਲਣ ਨੂੰ, ਕੁਝ ਗੱਲਬਾਤ ਹੈ ਨਹੀਂ।
ਅੱਜ ਕੋਈ ਹੈ ਨਹੀਂ ਹੈ ਨਾ।
ਅੱਜ ਸਾਡੇ ਮਰ
ਮੀਂਹ ਦਾ ਵੇਟ ਕਰ ਰਹੇ ਹਾਂ, ਜੇ ਪੈ ਜੇ ਥੋੜਾ ਜਿਹਾ।
ਮੀਂਹ ਪਏਗਾ ਤਾਂ ਫਿਰ
ਅੱਜ ਇਹਨਾਂ ਦੇ ਮਰੇ ਪਏ ਨੇ ਮੱਚ,
ਹਾਂ,
ਬਲੌਗ ਬਣਾਉਣ ਦਾ ਹੀ ਸ਼ੌਂਕ ਚੜੂਗਾ ਨਾ।
ਕੰਮ ਜ਼ਿਆਦੇ ਕਰ ਲਿਆ ਇਹਨਾਂ ਨੇ, ਮੱਚ ਮਾਰ ਰਹੇ ਨੇ।
ਥੋੜਾ ਜਿਹਾ। ਕਦੇ ਰੱਬ ਧੁੱਪ ਕੱਢ ਦਿੰਦਾ, ਕਦੇ ਮੌਸਮ ਜਿਹਾ ਬਣਾ ਦਿੰਦਾ, ਸਮਝ ਨਹੀਂ ਆ ਰਹੀ ਕੀ ਕਰ ਰਿਹਾ।
ਸਮਝ ਨਹੀਂ ਆ ਰਹੀ ਵੀ ਰੋਈਏ ਕਿ ਖੁਸ਼ ਹੋਈਏ।
ਹੋਰ।
ਚਾਹ ਪੀ ਕੇ ਡਕਾਰ ਆਈ ਇਹਨਾਂ ਨੇ, ਹੋਰ ਕੰਮ ਕਰਨਾ ਨਹੀਂ ਸੀ।
ਦੋ ਕੱਪ ਚਾਹ ਪੀ ਗਿਆ, ਦੇਖ ਲੈ ਬੰਦੇ ਦੀ ਕਪੈਸਿਟੀ ਦੇਖੋ ਤੁਸੀਂ।
ਤੈਨੂੰ ਵੀ ਮਿਲੂਗਾ।
ਚਲੋ ਫਿਰ ਫਰੈਂਡਸ ਨੂੰ ਠੀਕ ਹੈ, ਮਿਲਦੇ ਹਾਂ ਸਵੇਰੇ, ਮਿਲਾਂਗੇ ਨਵੇਂ ਬਲੌਗ ਨਾਲ, ਵਧੀਆ ਬਲੌਗ ਨਾਲ।
ਚਲੋ ਫਿਰ ਠੀਕ ਹੈ।
ਅੱਜ ਤਾਂ ਫਿਰ ਸਾਨੂੰ ਕੋਈ ਸੁੱਝਿਆ ਨਹੀਂ
ਹੈ ਜੀ। ਮੈਂ ਜਾ ਮੈਂ ਹਾਂ
ਹਾਂ
ਵੀ ਅਸੀਂ ਕਿਹੜਾ ਬਲੌਗ ਬਣਾਈਏ।
ਜੀ, ਆਪਣਾ ਕਿੱਥੇ ਕਦੋਂ ਬਣਵਾ ਇੰਨੇ ਕੁ ਗਲਾਸੀਆਂ ਨਾਲ।
ਸਵੇਰੇ ਬਣਾਵਾਂਗੇ ਬਲੌਗ, ਨਾਲੇ ਮਿਲਦੇ ਹਾਂ ਸਵੇਰੇ ਕੋਈ ਨਵੀਂ ਗੱਲਬਾਤ ਨਾਲ, ਕਿਸੇ ਟੌਪਿਕ 'ਤੇ ਬਣਾਵਾਂਗੇ। ਹੁਣ ਟੌਪਿਕ ਲੱਭ ਕੇ ਸੋ- ਸੋਚਿਓ ਵੀ ਮੁੰਡਿਓ, ਕੋਈ ਟੌਪਿਕ ਸੋਚਿਓ ਕੱਲ੍ਹ ਨੂੰ। ਆਪਾਂ ਫਰੈਂਡਸ ਨੂੰ
ਇੱਕ ਮਿੰਟ ਚ ਦੱਸਣਗੇ ਵੀ ਕੀ ਕੀ ਕਰਨਾ।
ਹਾਂ, ਬਾਕੀ ਤੁਸੀਂ ਦੱਸੋ ਵੀ ਕਿਸ ਚੀਜ਼ ਦੀ, ਕਿਸ ਤਰ੍ਹਾਂ ਦੀ ਵੀਡੀਓ ਚਾਹੁੰਦੇ ਹੋ ਤੁਸੀਂ, ਹਨਾ?
ਆਪਾਂ ਫਰੈਂਡਸ ਨੂੰ ਹਾਂ, ਤੁਸੀਂ ਕਮੈਂਟ 'ਚ ਦੱਸੋ ਵੀ ਕਿਹੜੇ ਟੌਪਿਕ 'ਤੇ ਵੀਡੀਓ ਬਣਾਈਏ, ਉਹੀ ਟੌਪਿਕ 'ਤੇ ਵੀਡੀਓ ਬਣ ਜੂਗੀ ਹੈ। ਚਲੋ ਠੀਕ ਹੈ ਫਰੈਂਡਸ, ਓਕੇ ਬਾਏ, ਮਿਲਦੇ ਹਾਂ ਕੱਲ੍ਹ ਨੂੰ।
ਹਾਲੇਲੂਇਆ, ਬਾਏ ਬਾਏ।